ਪਿੱਛੇ ਪਿੱਛੇ ਉਧਰੋਂ ਸਾਈਡ ਤੋਂ ਉਧਰੋਂ ਸਾਈਡ ਦੇ ਦਿਓ, ਸਾਈਡ ਦੇ ਦਿਓ, ਸਾਈਡ ਦੇ ਦਿਓ। ਅਸੀਂ ਪਰੇ ਲੱਕੀ ਪਰੇ।
ਦੇ ਵਿੱਚ ਉਤਪੰਨ ਜਿਹੜੀ ਹੈ ਸੁਰੱਖਿਆ ਵਿਵਸਥਾ ਨੂੰ ਲੈ ਕੇ ਕੀ ਕਹਿਣਾ ਸਰ ਤੁਹਾਡਾ?
ਅ, ਸਤਿ ਸ਼੍ਰੀ ਅਕਾਲ ਜੀ। ਅੱਜ ਇੱਥੇ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਸਰਕਾਰ ਦੇ ਦਿਸ਼- ਦਿਸ਼ਾ ਨਿਰਦੇਸ਼ਾਂ ਅਨੁਸਾਰ ਮੌਕ ਡਰਿਲ ਜਿਹੜੀ ਆ, ਉਹ ਅੱਜ ਕੀਤੀ ਗਈ ਹੈ। ਅ, ਉਹਦੇ ਵਾਸਤੇ ਅੱਜ ਇੱਥੇ ਰੇਲਵੇ ਸਟੇਸ਼ਨ ਜਿਹੜਾ ਉਹ ਵੈਨਿਊ ਬਣਾਇਆ ਗਿਆ ਸੀਗਾ। ਉਹ ਮੌਕ ਡਰਿਲ ਦਾ ਜਿਹੜਾ ਮੁੱਖ ਮੰਤਵ ਹੈ, it is not ਕੋਈ ਆਸ਼ੰਕਾ ਦਾ ਜਾਂ ਇਦਾਂ ਦੀ ਐਪਰੀਹੈਂਸ਼ਨ ਨਹੀਂ, ਬਟ ਅਦਰਵਾਈਜ਼ ਇਨ ਕੇਸ ਜੇ ਕਦੀ ਵੀ ਇਦਾਂ ਦੀ ਕੋਈ ਸਥਿਤੀ ਆਉਂਦੀ ਹੈ, ਤੇ ਉਹਦੇ ਵਿੱਚ ਕਿਵੇਂ ਸਾਡੇ ਵੱਖ-ਵੱਖ ਡਿਪਾਰਟਮੈਂਟ, ਪਾਰਟਿਕੂਲਰਲੀ ਜਿਹੜੇ ਇਹਦੇ ਨਾਲ ਰਿਲੇਟਡ ਹੈ, ਪੁਲਿਸ ਡਿਪਾਰਟਮੈਂਟ, ਮੈਡੀਕਲ ਟੀਮਸ ਔਰ ਫਾਇਰ ਬ੍ਰਿਗੇਡ, ਇਸ ਤੋਂ ਸਿਵਾ ਸਾਡੇ ਸਿਵਲ ਡਿਫੈਂਸ ਔਰ ਆਪਦਾ ਮਿੱਤਰ ਜਿਹੜੇ ਹੋਰ ਵਲੰਟੀਅਰਸ ਨੇ, ਉਹਨਾਂ ਨੂੰ ਕਿੱਦਾਂ ਅਸੀਂ ਚੈਨਲਾਈਜ਼ ਕਰ ਸਕਦੇ, ਕਿਵੇਂ ਸਟ੍ਰੀਮਲਾਈਨ ਕਰ ਸਕਦੇ ਹਾਂ ਔਰ ਜਿਹੜੀਆਂ ਕਈ ਵਾਰੀ ਇਨਐਡਵਰਟੈਂਟ ਜਿਹੜੇ ਕੋਈ ਐਰਰ ਰਹਿ ਜਾਂਦੇ ਆ ਕਰਦੇ ਕਰਾਉਂਦੇ, ਅ, ਉਹ ਫੇਰ ਹੀ ਪਤਾ ਲੱਗਦਾ। ਸੋ ਮੌਕ ਡਰਿਲ ਦੇ ਰਾਹੀਂ ਅੱਜ ਅਸੀਂ ਉਹ ਕੋਸ਼ਿਸ਼ ਕੀਤੀ ਹੈ ਕਿ ਇੱਕ ਵਾਰੀ ਇੱਥੇ ਪ੍ਰੈਕਟੀਕਲੀ ਉਹ ਸਿਚੁਏਸ਼ਨ ਨੂੰ ਜਿੰਨਾ ਕੁ ਅੱਜ ਮੌਕ ਦੇ ਜ਼ਰੀਏ ਉਹਨੂੰ ਅ, ਦੁਹਰਾਇਆ ਜਾ ਸਕੇ। ਸੋ ਉਹਦੇ ਵਿੱਚ ਅੱਜ ਕਾਫੀ ਅੱਛਾ ਰਿਸਪਾਂਸ ਜਿਹੜਾ ਇਨ ਜਨਰਲ ਮਿਲਿਆ।
ਸਰ, ਆਪਰੇਸ਼ਨ ਸ਼ੀਲਡ ਹੋਰ ਕਿਹਨਾਂ ਇਲਾਕਿਆਂ ਦੇ ਵਿੱਚ ਚੱਲ ਰਿਹਾ ਹੈਗਾ ਪਠਾਨਕੋਟ ਦੇ ਵਿੱਚ?
ਅ, ਪਠਾਨਕੋਟ ਦੇ ਵਿੱਚ ਫਿਲਹਾਲ ਜਿਹੜਾ ਇੱਕ ਇਹੀ ਹੈ ਔਰ ਇੱਕ ਮੌਕ ਡਰਿਲ ਰਾਤ ਨੂੰ ਵੀ ਇੱਕ ਕੀਤੀ ਜਾਏਗੀ, ਜਿਹੜੀ ਬਲੈਕਆਊਟ ਦੇ ਸੰਬੰਧੀ ਹੋਏਗੀ। ਅਦਰਵਾਈਜ਼ ਇਹਨਾਂ ਦੋਵਾਂ ਤੋਂ ਸਿਵਾ ਤੀਸਰਾ ਅਜੇ ਤੱਕ ਫਿਲਹਾਲ ਇਦਾਂ ਦਾ ਕੋਈ ਨਹੀਂ।
ਰਾਤ ਨੂੰ ਬਲੈਕ ਆਊਟ ਨੂੰ ਲੈ ਕੇ ਕਈ ਲੋਕਾਂ ਦੇ ਵਿੱਚ ਪੈਨਿਕ ਵੀ ਕ੍ਰੀਏਟ ਹੈਗਾ, ਉਹ ਥੋੜਾ ਕਲੀਅਰ ਕਰੋ।
ਨਹੀਂ, ਇਹਦੇ ਵਿੱਚ ਦੇਖੋ ਜੀ, ਜਿਹੜੀ ਮੌਕ ਡਰਿਲ ਹੈ, ਮੌਕ ਡਰਿਲ ਇੱਕ ਰੈਗੂਲਰ ਰੂਟੀਨ ਐਕਸਰਸਾਈਜ਼ ਵੀ ਹੈ, ਸਮੇਂ-ਸਮੇਂ ਤੇ ਜਿਹੜੇ ਅਲੱਗ-ਅਲੱਗ ਸਮੇਂ ਤੇ ਹੁੰਦੀ ਰਹਿੰਦੀ ਹੈ। ਇਸ ਵੇਲੇ ਜਿਹੜੀ ਆ ਉਹ ਜਿਹੜੇ ਬਾਰਡਰ ਡਿਸਟ੍ਰਿਕਟਸ ਦੇ ਵਿੱਚ ਜੋ- ਜਿਵੇਂ ਮਿਲੀ ਹੈ, ਸਰਕਾਰ ਦੇ ਨਿਰਦੇਸ਼ਾਂ ਅਨੁਸਾਰ ਹੀ ਉਹਨੂੰ ਕੀਤੀ ਜਾ ਰਹੀ ਹੈ। ਕਿਸੇ ਨੂੰ ਵੀ ਘਬਰਾਉਣ ਦੀ ਉਹਦੇ ਵਿੱਚ ਲੋੜ ਨਹੀਂ ਹੈ, ਸਿਰਫ ਇੱਕ ਰਿਹਰਸਲ ਸੌਰਟ ਆਫ ਹੈ। ਸੋ ਲੋਕਾਂ ਵਾਸਤੇ ਵੀ ਇਹ ਹੈ ਕਿ ਕਿਹੜੀ ਚੀਜ਼ ਇਹਤਿਆਤ, ਜਿਹੜੇ ਡੂਜ਼ ਐਂਡ ਡੋਂਟਸ ਹੈ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ, ਇਨ ਕੇਸ ਕਿਤੇ ਕੱਲ ਨੂੰ ਸਿਚੁਏਸ਼ਨ ਉੱਪੜਦੀ ਹੈ ਤੇ ਉਹਦੇ ਵਿੱਚ ਕੀ ਕਰਨਾ ਚਾਹੀਦਾ, ਕਿਹੜੀ ਚੀਜ਼ ਕਰਨੀ ਚਾਹੀਦੀ। ਸੋ ਲੋਕਾਂ ਨੂੰ ਵੀ ਸਾਡੀ ਇਹੀ ਅਪੀਲ ਹੈ, ਪੂਰੇ ਪਠਾਨਕੋਟ ਨਿਵਾਸੀਆਂ ਨੂੰ ਇਹਦੇ ਵਿੱਚ ਸਹਿਯੋਗ ਕਰਨ।
ਕਿਹੜੀਆਂ ਕਿਹੜੀਆਂ ਟੀਮਾਂ ਸਰ ਸ਼ਾਮਿਲ ਸੀ ਇਸ ਵਿੱਚ?
ਹਾਂਜੀ।
ਕਿਹੜੀਆਂ ਕਿਹੜੀਆਂ ਟੀਮਾਂ ਸ਼ਾਮਿਲ ਸੀ?
ਅ, ਅੱਜ ਇਹਦੇ ਵਿੱਚ ਸਿਵਲ ਡਿਫੈਂਸ ਟੀਮਾਂ, police team, medical team, fire brigade ਦੀ ਟੀਮ ਔਰ ਇਸ ਦੇ ਨਾਲ ਆਪਦਾ ਮਿੱਤਰ ਕਰਕੇ ਇੱਕ ਟੀਮ ਹੈ। ਸੋ ਇਹ ਪੰਜ ਟੀਮਾਂ ਮੋਟੇ ਤੌਰ ਤੇ ਜਿਹੜੀਆਂ ਅੱਜ ਉਹਨਾਂ ਦੀ ਰਿਹਰਸਲ। Thank you.